ਬਹੁਤ ਵਾਰ ਇਹ ਮਹਿਣਾ ਹੁੰਦਾ ਕਿ ਇੰਡਸਟਰੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੀ ਮੈਂ ਇਹ ਬਿਲਕੁਲ ਗਲਤ ਗੱਲ ਹੈ ਮੈਨੂੰ ਸਾਡੀ ਫਿਲਮ ਨੂੰ ਇੰਡਸਟਰੀ ਨੇ ਬਹੁਤ ਸਪੋਰਟ ਕੀਤਾ ਹੈ ਔਰ ਜਿੰਨੇ ਵੀ ਵੱਡੇ ਛੋਟੇ ਕਲਾਕਾਰ ਨੇ ਉਹਨਾਂ ਸਭ ਨੇ ਸ਼ੇਅਰ ਕੀਤਾ ਸਾਡਾ ਟ੍ਰੇਲਰ ਟੀਜ਼ਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਅਸਲੀ ਜਿਹੜੀ ਖਾਦੀ ਪਰ ਨਕਲੀ ਖਾ ਕੇ ਅਸਲੀ ਛਡਵਾਉਣ ਦਾ ਕੰਮ ਜਰੂਰ ਕੀਤਾ ਜਿਹੜੇ ਕੋਈ ਅਸਲੀ ਖਾਂਦੇ ਆ ਉਹਨਾਂ ਲਈ ਇੱਕ ਸੁਨੇਹਾ ਆ ਬਹੁਤ ਵਧੀਆ ਵੀ ਨਕਲੀ ਭੀਮ ਬਣਾ ਕੇ ਫਿਲਮ ਦੇ ਵਿੱਚ ਖਾ ਕੇ ਅਸਲੀ ਲੋਕਾਂ ਦੀ ਹੋ ਸਕਦਾ ਹੈ ਇਤਰਾਹ ਛੁੱਟ ਜੇ ਜਿਹੜੇ ਤਰੀਕੇ ਨਾਲ ਇਹਨੇ ਨਸ਼ਾ ਛਡਾਊ ਕੇਂਦਰ ਦਾ ਵਿੱਚ ਕੰਮ ਕੀਤਾ ਇਰਵਨੂਸ਼ੀ ਮੈਨਜਰ ਫੈਂਟੈਸਟਿਕ ਜੋ ਇੱਕ ਅਮ ਲੋਗ ਇੱਕ 5-6 ਦਿਨ ਸ਼ੂਟਿੰਗ ਕੀ ਉਧਰ ਤੀਨ ਜੀ ਦਾ ਫਰਮਨ ਐ ਐਕਟਰਸ ਕੀ ਹੁੰਦਾ ਹੈ ਕਿ ਇਤਨੀ ਨੇਚਰਲ ਹੈ ਉਹ ਸ਼ੂ ਵਾਟ ਡੂਇੰਗ ਐਨੀਥਿੰਗ ਇਤਨਾ ਬਟ ਥੈਟ ਇਜ਼ ਦ ਮੋਸਟ ਡਿਫੀਕਲਟ ਥਿੰਗ ਟੂ ਡੂ ਬਹੁਤ ਬਹੁਤ ਹੀ ਬੜੀ ਐਕਟਰਸ ਫੀਲਿੰਗ ਬਹੁਤ ਵਧੀਆ ਜੀ ਕਿਉਂਕਿ ਐਨੇ ਸਾਲ ਜਦੋਂ ਮਿਹਨਤ ਕੀਤੀ ਹੋਵੇ ਤੁਸੀਂ ਕਿਸੇ ਕੰਮ ਦੇ ਲਈ ਇਹ ਅੱਜ ਥੋੜਾ ਕਮਲ ਹੋਇਆ ਹੋਵੇ ਤਾਂ ਖੁਸ਼ੀ ਤਾਂ ਹਮੇਸ਼ਾ ਹੁੰਦੀ ਆ ਸੋ ਇਸ ਫਿਲਮ ਨੂੰ ਇੱਕ ਸਾਲ ਲੱਗਾ ਔਰ ਇਹਦੇ ਵਿੱਚ ਬਹੁਤ ਮਿਹਨਤ ਹੈ ਸਾਰੀ ਟੀਮ ਦੀ ਔਰ ਇਹ ਕੱਲੇ ਬੰਦੇ ਦੀ ਫਿਲਮ ਨਹੀਂ ਹੈ ਕਿਸੇ ਦੀ ਵੀ ਸਾਰੀ ਟੀਮ ਦੀ ਮਿਹਨਤ ਹੈ ਔਰ ਕਰਨ ਸੰਧੂ ਭਾਜੀ ਸਾਡੇ ਅੱਜ ਨਹੀਂ ਆ ਤੇ ਉਹਨਾਂ ਦੀ ਲਿਖੀ ਆਖਰੀ ਫਿਲਮ ਹੈ ਸੋ ਬਹੁਤ ਜਿਆਦਾ ਵਧੀਆ ਲੱਗਾ ਔਰ ਅਸੀਂ ਤੇ ਬਣਾਉਨੇ ਆ ਸਾਨੂੰ ਤੇ ਆਪਣੇ ਆਪ ਨੂੰ ਵਧੀਆ ਲੱਗਦੀ ਹੈ ਚੀਜ਼ ਆਪਣਾ ਬੱਚਾ ਬਟ ਜਦੋਂ ਸਾਰੇ ਜਾਣੇ ਹੱਸ ਰਹੇ ਸੀ ਸਾਰੇ ਜਾਣੇ ਇੰਜੋਏ ਕਰ ਰਹੇ ਸੀਗੇ ਉਹ ਸਾਨੂੰ ਬਹੁਤ ਵਧੀਆ ਲੱਗਾ ਔਰ ਬਹੁਤ ਵਧੀਆ ਫੀਲ ਹੋਇਆ ਸਰ تیرੋਈ ਇੱਕ ਬਹੁਤ ਕਮਾਲ ਦਾ ਮੈਸੇਜ ਦਰਵਾ ਗਿਆ ਫਿਲਮ ਦੇ ਵਿੱਚ ਜਦੋਂ ਪ੍ਰੈਕਟੀਕਲੀ ਇੱਕ ਤਾਂ ਸ਼ਾਇਦ ਐਦਾਂ ਇਸ ਨੂੰ ਆਪਣੀ ਉਹਦੀ ਗੱਲ ਕੀਤੀ ਕਿ ਸਿਰਫ ਮਨੋਰੰਜਨ ਨਾਲ ਨਹੀਂ ਹੋਏਗਾ ਜਿਵੇਂ ਕਿ ਉਹ ਤੋਂ ਵੀ ਸੀਗਾ ਜੈਸ ਵੀ ਕਿਰਪਾ ਮੈਸੇਜ ਜਿਹੜਾ ਬਣਾ ਨਹੀਂ ਜੀ ਬਿਲਕੁਲ ਸਾਡਾ ਫਰਜ਼ ਬਣਦਾ ਜੇ ਅਸੀਂ ਸਿਨੇਮਾ ਬਣਾਉਂਦੇ ਆ ਤੇ ਜੇ ਅਸੀਂ ਐਂਟਰਟੇਨਮੈਂਟ ਦਾ ਹਥਿਆਰ ਰੱਖਦੇ ਆ ਤੇ ਉਹਦੇ ਨਾਲ ਨਾਲ ਸਨੇਹੇ ਦਾ ਧਿਆਨ ਵੀ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਸਿਨੇਮਾ ਇੱਕ ਐਦਾਂ ਦੀ ਇੱਕ ਚੀਜ਼ ਹੈ ਜਿਹਦੇ ਰਾਹੀਂ ਤੁਸੀਂ ਕੋਈ ਵੀ ਗੱਲ ਲੋਕਾਂ ਦੇ ਦਿਲ ਦਿਮਾਗ ਤੱਕ ਪਹੁੰਚਾ ਸਕਦੇ ਹੋ ਸੋ ਮੈਨੂੰ ਲੱਗਦਾ कि स्नेहा देना एक फर्ज बनदा फिल्म एंटरटेनमेंट होनी चाहिए बट उते नाल नाल जे स्नेहा ਦਿੱਤਾ ਜਾਵੇ ਤੇ ਬਹੁਤ ਵਧੀਆ ਗੱਲ ਹੈ। اور ਮਹੇਸ਼ ਪੰਚੇਦਰੀ ਵੀ ਆਗੇ ਸਾਡੀ ਜੀ ਬਹੁਤ سارے ਸਵਾਲ ਹਾਂਜੀ ਅਗਲੀ ਵਾਰੀ ਬਾਈਕ ਦੇ ਬਾਰੇ ਪੁੱਛਾਂਗੇ। ਯਾ ਯਾ ਪਹਿਲੀ ਵਾਰੀ ਪੰਜਾਬੀ ਫਿਲਮ ਦੇ ਵਿੱਚ ਮੈਂ ਮੈਂ ਹਿੰਦੀ ਦਾ ਪੁੱਛੋ ਸਮਸਤੀ ਕ ਹਿੰਦੀ ਵਿੱਚ ਹਿੰਦੀ ਵਿੱਚ ਪੁੱਛੋ ਭਾਈ। ਇਹ ਪਹਿਲੀ ਵਾਰ ਹੈ। ਪਹਿਲੀ ਵਾਰ ਆਪਨੇ ਹਿੰਦੀ ਫਿਲਮ ਨੇ ਕੰਮ ਕੀਤਾ ਹੋਇਆ। ਪੰਜਾਬੀ ਫਿਲਮ ਨੇ ਕੰਮ ਕਰ ਲਿਆ। बहुत बढ़िया था एक तो क्या था एक मैं तो ये किसी को जानता नहीं था बट ये जो एज अ टीम जो उनका अंडरस्टैंडिंग था एज एक्टर्स जो एक थिएटर करने का फील है ना जो तो हम लोगों ने राजस्थान में शूट किया तो वो जो इसमें कोई एवरीबडी अ सेंस ऑफ टाइमिंग वो मज़ा है इनके साथ काम करने में और हमारी वो uh, नहीं नहीं हिरोइन तो अच्छी थी वो मैडम हम लोग ने पाँच छः दिन शूटिंग की उधर बट वो पाँच छः दिन बहुत लाइक हम लोग थिएटर करते तो हमको ऐसा लगता है कि ना uh, वो एक क्या बोलते हैं उसका उसके चेटका इंपर्वाइजिशिन रहता ना वैसा इंपर्वाइजिशिन तावा अब एवरीवडिशिन सब छोटे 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 रोले सब फंटर्विट किया है कि अभी देख रहा था जो एनर्जी आती है ना पिक्चर में बहुत बढ़िया है जी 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 फिर एक्ट्रेस क्या होता है कि इतनी नेचुरल है वो शी शूज नॉट एनीथिंग इतना बट दैट इज द मोस्ट डिफिकल्ट थिंग टू डू बहुत बहुत ही बढ़िया एक्ट्रेस नहीं फिल्म फिल्म तो रहती ना फिल्म को तो लैंग्वेज ही नहीं रहती कोई एक विजुअल मीडियम है बट एक मैंने अभी काफी ठीक है दिलपुर तमिल साहब के तो एक बचा था वो पंजाबी का तो मैंने कर दिया मुझे अच्छा लगा तो काम चाहिए नहीं मुझे करना देना आई वांट टू मेक अ पंजाबी फिश आपने जब शूटिंग चल रही थी आपने बोला दीदी को कि यार आप बीम जी बात तो करवा रहे हो सप्लाई भी करवा रहे हो टेस्ट भी करवा रहे लो हाँ मैंने टेस्ट किया था हमने क्या था टेस्ट <laughs> ये बोलने से कैमरा पे अटैक हैं यार बोलते हैं तुमने तो ते टेस्ट की थी बट बट यू नो वो एक एनर्जी है ना पंजाबी फिल्मों में तो वो बहुत बढ़िया है अभी पंजाबी फिल्म बनाना चाहूँ आई थिंक मैंने बहुत मजा आया आई थिंक ਫਰਕ ਨਹੀਂ ਪੈਂਦਾ ਇਹ ਹੂਵੀ ਦਾ ਪ੍ਰੋਸੈਸ ਤੇ ਸੇਮ ਹੀ ਰਹਿੰਦਾ ਥੋੜਾ ਜਿਹਾ ਲੈਂਗੁਏਜ ਚ ਆਬਵੀਸਲੀ ਡਿਫਿਕਲਟੀ ਹੁੰਦੀ ਹੈ ਬਟ ਫਿਲਮ ਮੇਕਿੰਗ ਇਸ ਫਿਲਮ ਮੇਕਿੰਗ ਤੇ ਪ੍ਰੋਸੈਸ ਵਾਸ ਗ੍ਰੇਟ ਧੀਰਜ ਵਾਸ ਗ੍ਰੇਟ ਐਸ ਅ ਪ੍ਰੋਡਿਊਸਰ ਐਸ ਅ ਕੋ ਐਕਟਰ ਬਹੁਤ ਮਜ਼ਾ ਆਇਆ ਤੇ ਆਈ ਥਿੰਕ ਦ ਬਿਊਟੀ ਵਾਸ ਮੇਰੀ ਪਹਿਲੀ ਫਿਲਮ ਚ ਇਨ ਵਧੀਆ ਕਲਾਕਾਰ ਕਲਾਗਰਾਂ ਨਾਲ ਕੰਮ ਕਰਨ ਨੂੰ ਮਿਲਿਆ ਮੈਨੂੰ ਤੇ ਮੈਨੂੰ ਬਹੁਤ ਸਿੱਖਣ ਨੂੰ ਮਿਲਿਆ ਬਹੁਤ ਜ਼ਿਆਦਾ ਪਿਆਰ ਮਿਲਿਆ ਬਿਕੋਜ਼ ਆਈ ਵਾਸ ਅ ਨਿਊ ਕਮਰ ਤੇ ਫਿਲਮ ਵਾਸ ਆਲਸੋ ਮਤਲਬ ਮਜ਼ਾ ਆ ਗਿਆ ਦੇਖ ਕੇ ਐਂਡ ਆਈ ਥਿੰਕ ਇਹ ਸਾਡੇ ਡਾਇਰੈਕਟਰ ਗੌਰਵ ਸਰ ਦੀ ਸਕਿੱਲ ਹੈ ਉਹਨਾਂ ਨੇ ਮੈਨੂੰ ਇੰਨੇ ਸੋਹਣੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਐਂਡ ਆਮ ਵੈਰੀ ਵੈਰੀ ਥੈਂਕਫੁਲ ਟੂ ਹਿਮ ਕਿ ਇੱਕ ਇੱਕ ਫਿਲਮ ਦਾ ਸ਼ਾਟ ਦ ਵੇ ਇਟ ਵਾਸ ਐਥੈਟਿਕਲੀ ਸ਼ੋਨ ਮੈਨੂੰ ਬਹੁਤ ਮਜ਼ਾ ਆਇਆ ਐਂਡ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਵੀ ਆਇਆ ਤੇ ਜੇ ਆਇਆ ਪਲੀਜ਼ ਪਲੀਜ਼ ਜਾ ਕੇ ਸਾਰਿਆਂ ਨੂੰ ये पिक्चर देख ले मैं सर एक्चुअली न्यूजीलैंड से दादा की तो 6 साल की उम्र से न्यूजीलैंड अभी बॉम्बे में रहती हैं तो सी सुन ही रहे हो ठीक-ठाक आती है पर मुझे ते हम्म बात पर आज गाड़ी निकालनी पड़ी उसी बोली में ना देखना ना बहुत औखा हो जाएगा भी बंदेना ਹਾਂ ਜੀ ਹਾਂ ਜੀ ਕਿੰਨੇ ਕ ਬੰਦੇ ਬਚਾਏ ਤੁਸੀਂ ਯਾਰ ਬਹੁਤ ਚੰਗਾ ਲੱਗਿਆ ਕਮੇਟੀ ਇੱਕ ਪਾਸੇ ਐ ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸਾਡੀ ਇੰਡਸਟਰੀ ਨੂੰ ਇੱਕ ਹੋਰ ਹੀਰੋ ਮਿਲ ਗਿਆ ਰੀਅਲੀ ਮੈਂ ਮੈਂ ਕਹਿੰਦਾ ਹੋਰ ਮਿਲ ਗਿਆ ਮੈਂ ਅਕਸਰੀ ਦਦਾਰ ਨਾਲ ਗੱਲਾਂ ਕਰਦਾ ਰਹਿੰਦਾ ਇਹਨਾਂ ਨਾਲ ਅਜੇ 6 ਮਹੀਨੇ ਪਹਿਲਾਂ ਮੈਂ ਗੱਲ ਵੀ ਵੈਂਟੀਜ ਕੀਤੀ ਸੀ ਕਿ ਯਾਰ ਤੁਸੀਂ ਆਉਣ ਵਾਲੇ ਹੀਰੋ ਆ ਪੰਜ 6 ਜਣੇ ਆ ਜਿਹੜੇ ਸਾਡੀ ਇੰਡਸਟਰੀ ਦੇ ਆਉਣ ਵਾਲੇ ਹੀਰੋ ਆ ਤੇ ਬਾਕੀ ਦੀ ਗੱਲ ਮੈਂ ਬਾਈ ਦਾ ਹੁਕਮ ਹੋਇਆ ਸੀ ਮੇਰੇ ਨਿੱਕੇ ਵੀਰ ਦਾ ਤਾਂ ਮੈਂ ਆ ਗਿਆ ਮੇਰਾ ਛੋਟਾ ਜਿਹਾ ਕਰੈਕਟਰ ਸੀਗਾ ਇਸੇ ਤਰ੍ਹਾਂ ਹੀ ਮੈਂ ਇਹਨਾਂ ਦਾ ਹੁਕਮ ਹੈ ਵੀਰ ਦਾ ਅੱਗੇ ਹੀਰੋ ਆ ਰਿਹਾ ਬਹੁਤ ਅੱਛੇ ਕਨਸੈਪਟ ਤੇ ਔਰ ਟ੍ਰੂ ਸਟੋਰੀ ਤੇ ਆ ਰਿਹਾ ਇਹ ਬੰਦਾ ਮੈਂ ਮਾੜਾ ਜਿਹਾ ਇੰਨਾ ਕਹਿ ਦੇਣਾ ਦਦਾਰ ਸੋ ਇਸ ਕਰਕੇ ਬਹੁਤ ਚੰਗਾ ਲੱਗਿਆ ਮੈਨੂੰ ਇਹਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹ ਸਟੋਰੀ ਨੇ ਬੰਨੀ ਰੱਖਿਆ ਸਭ ਤੋਂ ਵਧੀਆ ਗੱਲ ਹੋਈ ਕਿ ਮੈਨੂੰ ਲੱਗਦਾ ਇਸ ਪਰੋਮ ਦਾ ਨਾਮ ਜੇ 21 ਦਿਨ ਹੁੰਦਾ ਉਹ ਵੀ ਬਹੁਤ ਸੋਹਣਾ ਚੱਲਣਾ 21 ਦਿਨ ਹਨਾ ਮੈਂ ਸੋਚੀ ਜਾਂਦਾ ਯਾਰ ਇਸ ਹੋਂ ਦਾ ਨਾਮ 21 ਦਿਨ ਹੁੰਦਾ ਤੋਫੀਕ ਪਲ ਕਨਸੈਪਟ ਹੀ ਸੀਦਾ ਫੀਮ ਦਾ ਪਰ ਉਹ ਚੰਗੀ ਗੱਲ ਲੱਗਦਾ ਕਿ ਉਹ ਸਾਡੇ ਸਾਡੇ ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਤੁਸੀਂ ਕੋਈ ਵੀ ਡਿਟਰਮੀਨੇਸ਼ਨ ਕਰ ਲਓ ਕੋਈ ਪੱਕਾ ਇਰਾਦਾ ਧਾਰ ਲਓ ਕਿਸੇ ਆਨੇ ਧਾਰ ਲੋ ਤਾਂ ਉਹ ਮਤਲਬ ਤੁਸੀਂ ਉਹਨੂੰ ਛੱਡ ਦਿਓਗੇ ਬਾਕੀ ਇਹ ਗੱਲ ਕੁਲਵੰਤ ਭਾਈ ਬੂਟਾ ਲਾਉਣ ਨਹੀਂ ਦਿੰਦੀ ਗਵਰਨਮੈਂਟ ਮੈਂ ਬੂਟਾ ਲਾਇਆ ਸੀ ਅਗਾਇਆ ਸੀ ਉਹ ਗੋਲੀ ਮਾਰ ਕੇ ਫੇਰ ਇਹਨਾਂ ਨੇ ਲਾਤਾ ਜਿਹੜਾ ਵਿੱਚੇ ਰਹਿ ਗਿਆ ਮੈਂ ਚਾਹਣਾ ਪੰਜਾਬ ਚ ਬੂਟਾ ਲੱਗੇ ਹਨਾ ਜੋ ਸੋਭਾ ਮੈਂ ਹੋਰ ਵੀ ਸਵਾਲ ਤੁਸੀਂ ਮੈਨੂੰ ਪੁੱਛਣਾ ਛੋੜਿਆ ਨਾ ਤਾਂ ਲਗੀ ਚਲੋ ਆਪਾਂ ਉਧਾਰ ਜਾਓ ਜੀ ਬਾਰੇ ਆਓ ਜੀ ਦਿਓ ਜੀ ਤੁਸੀਂ ਸੱਚੀ ਗੱਲ ਜੀ ਸਾਰਿਆਂ ਨਾਲ ਮਾਤਾਂ ਦੀਏ ਰੋਜ਼ੀ ਆਉਂਦੀ ਏ ਨਹੀਂ ਮਾਤਾ ਫੀਮ ਖਾ ਗਈ ਆਉਂਦੀ ਕਿ ਪੈਸੇ ਨਹੀਂ ਨਹੀਂ ਫੀਮੋਂ ਦੇ ਉਹ ਫਾਟੇ ਮਾਤਾ ਕੋਲ ਗਿਆ ਹਲੋ ਉਦਾ ਮਾਤਾ ਨੂੰ ਮਤ ਜੇ ਮਾਤਾ ਆਸ਼ੀਰਵਾਦ ਦੇਣ ਉਸ ਤੇ ਰੋਜ਼ੀ ਆਉਂਦੀ ਏ ਤੇ ਮੈਨੂੰ ਲੱਗਦਾ ਕਿ ਵੀ ਸਾਰਿਆਂ ਨੂੰ ਅੱਛੇ ਲੱਗਿਆ ਹੋਊਗੇ ਸਾਰੇ ਕਿਰਦਾਰ ਤੇ ਸਾਰਿਆਂ ਦਾ ਕੰਮ ਸਾਰਿਆਂ ਦੀ ਪਰਫਾਰਮੈਂਸ ਬਹੁਤ ਸੋਹਣੀ ਹੈ ਤੇ ਫਿਲਮ 'ਚ ਜਿਹੜਾ ਮੈਸੇਜ ਹੈ ਉਹ ਵੀ ਬਹੁਤ ਅੱਛਾ ਹੈ ਤੇ ਥੈਂਕ ਯੂ ਸੋ ਮੱਚ ਇਸ ਤੋਂ ਜ਼ਿਆਦਾ ਮੈਨੂੰ ਦਿਲ ਲੱਗਣਾ ਨਹੀਂ ਇਸ ਤੋਂ ਵਧੀਆ ਮੋਟੀਦਾਨ ਸ਼ਕਤੀ ਨਹੀਂ ਕੰਮ ਹੋਏ ਸ਼ਕਤੀਆਂ ਹੋ ਕੇ ਮਾਰਾ ਫਿਰ ਮੰਤਰ ਨੂੰ ਦੋ ਵਾਰ ਸ਼ਕਤੀਆਂ ਪਹਿਲਾਂ ਮੈਂ ਤੁਹੀਂ ਵੇਖ ਲਈਏ ਸਾਰਿਆਂ ਨੇ ਬਹੁਤ ਕਮਾਲ ਦੀ ਫਿਲਮ ਹੈ ਤੇ ਮੈਨੂੰ ਆਸ ਨਹੀਂ ਵੀ ਏਡੀ ਵਧੀਆ ਬਣਾ ਦੂਗਾ ਪਰ ਬਣਾਉਣ ਦਿੱਤੀ ਬਹੁਤ ਸਿਰਾਂ ਗੱਲ ਬਾਤ ਸਾਰੇ ਕਿਰਦਾਰਾਂ ਨੇ ਵਧੀਆ ਕੰਮ ਕੀਤਾ ਵਿੱਚ ਮੈਂ ਵੀ ਕੀਤਾ ਕਿ ਕਰਵਾ ਲਿਆ ਪਰ ਵੀਰੇ ਨਾਲ ਅਸਲੀ ਨਹੀਂ ਖਾਧੀ ਪਰ ਨਕਲੀ ਖਾ ਕੇ ਅਸਲੀ ਛਡਵਾਉਣ ਦਾ ਕੰਮ ਜਰੂਰ ਕੀਤਾ ਜਿਹੜੇ ਕੋਈ ਅਸਲੀ ਖਾਂਦੇ ਆ ਉਹਨਾਂ ਲਈ ਇੱਕ ਸੁਨੇਹਾ ਆ ਬਹੁਤ ਵਧੀਆ ਵੀ ਨਕਲੀ ਭੀਮ ਬਣਾ ਕੇ ਫਿਲਮ ਦੇ ਵਿੱਚ ਖਾ ਕੇ ਅਸਲੀ ਲੋਕਾਂ ਦੀ ਹੋ ਸਕਦਾ ਹੈ ਇਤਰਾ ਛੁੱਟ ਜੇ ਜਿਹੜੇ ਤਰੀਕੇ ਨਾਲ ਇਹਨੇ ਨਸ਼ਾ ਛਡਾਊ ਕੇਂਦਰ ਦਾ ਵਿੱਚ ਕੰਮ ਕੀਤਾ ਵੀਰੇ ਨੇ ਸੋ ਤੁਸੀਂ ਸਾਰੇ ਜਣੇ ਮਰੇ ਵੇਲੀ ਆ ਤੁਸੀਂ ਬਹੁਤ ਵਧੀਆ ਸਾਰਿਆਂ ਤੱਕ ਸੁਨਿਆ ਪਹੁੰਚ ਜਾਣਾ ਔਰ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਤੁਹਾਡਾ ਸਾਰਿਆਂ ਦਾ ਬਹੁਤ ਥੈਂਕ ਯੂ ਤੇ ਧੰਨਵਾਦ ਡਿਜ਼ਾਈਨ ਬਾਈ ਸੱਤੇ ਦਾ ਸੱਤੇ ਕੋਜਣਾ ਐਕਸਪੀਰੀਅੰਸ ਕਿੰਨਾ ਦਾ ਰਿਹਾ ਮੜਾਈ ਹੀ ਖਲੋ ਜਾਂਦੀ ਸੱਚੀ ਜੀ ਕਿਤੇ ਕਰੀ ਕਿਤੇ ਤੇ ਉਹ ਜਿਹੜਾ ਸਾਡਾ ਕਾਰੀਗਰ ਆ ਉਹ ਅਸਲੀ ਜੀ ਉਹਨੂੰ ਖੋਲਣ ਦੀ ਇਜਾਜ਼ਤ ਹੈ ਬੰਨਣ ਦੀ ਕੱਖ ਨਹੀਂ ਇਜਾਜ਼ਤ ਹੈ ਉਹ ਇੱਥੇ ਵੀ ਇਦਾਂ ਹੀ ਰੱਖਿਆ ਖੋਲ ਦਿੰਦਾ ਸਾਰੇ ਕਿੱਥੇ ਆ ਉਹ ਖੜਾ ਹੀ ਆ ਜਾ ਆ ਜਾ ਖੋਲ ਖੋਲ ਦਿੰਦਾ ਆ ਤੇ ਬੰਨਣਾ ਨਹੀਂ ਆਉਂਦਾ ਕੱਖ ਵੀ ਸੋ ਤਾਂ ਕਰਕੇ ਉਹ ਦੋ ਚਾਰ ਨੇ ਖੋਲਣੀ ਪੈਗੀ ਤੇ ਬਾਕੀ ਫਿਲਮ ਦੇ ਵਿੱਚ ਜਿਹੜਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਔਰ ਸਾਰਿਆਂ ਨੂੰ ਤੁਹਾਨੂੰ ਪਸੰਦ ਆਇਆ ਇਹ ਬਹੁਤ ਵਧੀਆ ਗੱਲ ਆ ਆ ਜੋ ਪੈਂਸੀ ਆ ਪੈਂਸੀ ਬਹੁਤ ਜ਼ਰੀਏ ਜੀ ਹਾਂ ਹਾਂ ਇਹ ਪੈਰਸੀ ਕਰਕੇ ਰੋਗ ਲਿਆ ਬਾਈ ਨੇ ਮੈਂ ਤਾਂ ਨਿਕਲ ਚਲਾ ਸੀਗਾ ਸੋ ਬਾਕੀ ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਤੁਸੀਂ ਦੱਸੋ ਕਿਵੇਂ ਲੱਗੀ ਆ ਤੁਹਾਨੂੰ ਕਿਵੇਂ ਲੱਗੀ ਬਾਈ ਫਿਲਮ ਥੈਂਕ ਯੂ ਜੀ ਥੈਂਕ ਯੂ ਤੇ ਇਹ ਸਾਰਾ ਜਿਹੜਾ ਸਿਹਰਾ ਜਾਂਦਾ ਹੈ ਸਾਡੇ ਡਾਇਰੈਕਟਰ ਸਾਹਿਬ ਨੂੰ ਜਾਂਦਾ ਹੈ ਗੌਰਵ ਰਾਣਾ ਸਾਡਾ ਵੀਰ ਕਰਨ ਸੰਧੂ ਸਾਡੇ ਜੀ ਆ ਪਰੋ ਕਹਾਣੀ ਦੇ ذریعے ਫਿਰ ਵੀ ਸਾਡੇ ਨਾਲ ਹੀ ਹੈ ਤੇ ਉਹਨੇ ਜਿੰਦਾ ਹੀ ਰਹਿਣਾ ਹੈ ਸੇ ਇਹ ਸਾਰਾ ਕਿੱਥੇ ਗਰਭਾ ਜੀ ਕਿੱਥੇ ਗਿਆ ਗਰਭਾਣਾ ਦੀ ਗਰਭਾਣਾ ਇਹ ਸਾਡੇ ਸ਼ਿਪ ਦੇ ਕੈਪਟਨ ਜਿਨ੍ਹਾਂ ਨੇ ਸਾਰਾ ਕੁਝ ਬੰਨ ਕੇ ਰੱਖਿਆ ਉਹ ਚੀਜ਼ ਨੂੰ ਇੰਨਾ ਸੋਹਣਾ ਪ੍ਰੋਤਾ ਕੰਟੈਂਟ ਇੰਨਾ ਸੋਹਣਾ ਸੀਗਾ ਮੈਂ ਹਮੇਸ਼ਾ ਬਾਈ ਨਾਲ ਗੱਲ ਕਰਦਾ ਸੀ ਮੈਂ ਕਿਹਾ ਬਾਈ ਬਹੁਤ ਸੋਹਣਾ ਕੰਟੈਂਟ ਹੈ ਜਿਸ ਤਰੀਕੇ ਨਾਲ ਤੁਸੀਂ ਇਹਨੂੰ ਪੋਰਟਰੇ ਕੀਤਾ ਹੈ ਬਹੁਤ ਵਧੀਆ ਤੇ ਇਹਦੇ ਨਾਲ ਇੱਕ ਸਾਰਿਆਂ ਤੱਕ ਜਿਹੜਾ ਇੱਕ ਪੋਜ਼ਿਟਿਵ ਮੈਸੇਜ ਜਾਂਦਾ ਉਹ ਬਹੁਤ ਵਧੀਆ ਕਹਾਣੀ ਸੱਚੀ ਬਹੁਤ ਸੋਹਣੀ ਹੈ ਬਈ ਇਹ ਨਹੀਂ ਕਿ ਮੈਂ ਇੱਥੇ ਕੰਮ ਕੀਤਾ ਤਾਂ ਕਰਕੇ ਪੂਰੀ ਟੀਮ ਦੀ ਮਿਹਨਤ ਲੱਗੀ ਹੈ ਕਹਾਣੀ ਸੱਚੀ ਬਹੁਤ ਸੋਹਣੀ ਬਣੀ ਬਾਕੀ ਡਾਇਰੈਕਟਰ ਸਾਹਿਬ ਦੱਸਣਗੇ ਨਹੀਂ ਮੈਂ ਬਹੁਤਾ ਜ਼ਿਆਦਾ ਤਾਂ ਨਹੀਂ ਬੋਲਣਾ ਚਾਹਾਂਗਾ ਬਿਕੋਜ਼ ਮੈਂ ਥੋੜਾ ਜਿਹਾ ਓਵਰ ਵੈਲਡ ਦਾ ਤੇ ਤੁਹਾਡਾ ਰਿਸਪੌਂਸ ਦੇਖਿਆ ਤਾਂ ਕਿ ਤੁਹਾਨੂੰ ਠੀਕ ਲੱਗੀ ਮੈਨੂੰ ਬਸ ਉਹੀ ਖੁਸ਼ੀ ਹੈ ਖੁਸ਼ੀ ਨਾਲ ਖੁਸ਼ੀ ਨਾਲ ਸੋਭਾ ਖੁਸ਼ੀ ਨਾਲ ਬਹੁਤ ਖੁਸ਼ ਹਾਂ ਤੇ ਮੈਂ ਵਸੇ ਹੀ ਕਹਾਂਗਾ ਕਿ ਮੈਂ ਗੱਲਾਂ ਜੀ ਸੁਣਦਾ ਰਹਿੰਦਾ ਕਿ ਯਾਰ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ ਮਨ ਲਾਦਾ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਦੀ ਲੋੜ ਨਹੀਂ ਸਾਨੂੰ ਸਿਨੇਮਾ ਨੂੰ ਡਿਫਰੈਂਟਲੀ ਟ੍ਰੀਟ ਕਰਨ ਦੀ ਲੋੜ ਹੈ ਗੱਲਾਂ ਆਪਣੀਆਂ ਦੇਸੀ ਆਪਣੀਆਂ ਰੂਟਡ ਪੰਜਾਬੀ ਗੱਲਾਂ ਹੀ ਰਹਿਣੀਆਂ ਚਾਹੀਦੀਆਂ ਬਸ ਥੋੜੀ ਜੀ ਉਹਨੂੰ ਉਹਨੂੰ ਦਿਖਾਉਣ ਦਾ ਤਰੀਕਾ ਬਦਲਣਾ ਪੈਣਾ ਸਾਨੂੰ ਡਿਫਰੈਂਟ ਫਿਲਮਾਂ ਬਣਾਉਣ ਦੀ ਲੋੜ ਨਹੀਂ ਪੈਣੀ ਬਸ ਠੀਕ ਹੈ ਜੀ ਆਂਕ ਤਰੀਕਾ ਬਦਲ ਲਿਆ ਤੇ ਸਿਨੇਮਾ ਵੀ ਆਪਣੇ ਆਪ ਜੇ ਬਿਲ ਚੰਨ ਥਾਰੋ ਪਧਾਰੋ ਮਾਰੇ ਚਾਨੋ ਝੋਟੇ ਵਾਲੇ ਜੀ ਵੀ ਆਗੇ ਇਹਨਾਂ ਨਾਲ ਵੀ ਰੂਬਰੂ ਰੂਬਰੂ ਹੋ ਜੀਏ ਜਰਾ ਮੈਂ ਸੋਚਾਂਗੇ ਪਹਿਲਾਂ ਇਹਨਾਂ ਕਹਾਂਗਾ ਕਿ ਪੰਜਾਬ ਇਸ ਵਕਤ ਕੁਦਰਤੀ ਆਫਤ ਕਰਕੇ ਕੁਝ ਪਿੰਡ ਜਿਹੜੇ ਨੇ ਉਹ ਦਰਿਆ ਦੇ ਪਾਣੀ ਨਾਲ ਡੱਗ ਰਹੇ ਨੇ ਤੇ ਇਹ ਛੇਵਾਦ ਰਿਆ ਜਿਹੜਾ ਨਸ਼ਿਆਂ ਦਾ ਪੂਰੇ ਪੰਜਾਬ ਨੂੰ ਖਾ ਰਿਹਾ ਪੂਰਾ ਪੰਜਾਬ ਡੁੱਬਿਆ ਹੋਇਆ ਹੈ ਤੇ ਇਹ ਫਿਲਮ ਬਹੁਤ ਵੱਡਾ ਮੈਸੇਜ ਦਿੰਦੀ ਹੈ ਕਿ ਨਸ਼ਾ ਦੇ ਖਿਲਾਫ ਨਸ਼ਾ ਦੇ ਨਾਲ ਲੜਨ ਵਾਸਤੇ ਸਾਰੀ ਟੀਮ ਨੇ ਬਹੁਤ ਕੰਮ ਕੀਤਾ ਤੇ ਇਸ ਫਿਲਮ ਦੇ ਵਿੱਚ ਰਾਜਸਥਾਨੀ ਕਰੈਕਟਰ ਇੱਕ ਡਾਇਲੌਗ ਦੇ ਵਿੱਚ ਇਕੱਠੇ ਬੋਲਦੇ ਆ ਸ਼ਬਦ ਇਕੱਠੇ ਇਕੱਠੇ ਜਾਵਾਂ ਤੇ ਇਹ ਫਿਲਮ ਇਕੱਠਿਆਂ ਨੇ ਬਣਾਈ ਆ ਤੇ ਇਸ ਕਰਕੇ ਇਹ ਫਿਲਮ ਬਹੁਤ ਕਾਮਯਾਬ ਹੋਏਗੀ ਸਾਡੇ ਭਾਈ ਜੀ ਐਕਚੁਅਲੀ ਵਿੱਚ ਆਜੋ ਦੇ ਫਿਲਮ ਲਿਖੋ ਦੀ ਕੀ ਬਕਰ ਤੇ ਬਹੁਤ ਨਜ਼ਾਰੇ ਹਣੇ ਸੀ ਫਿਰ ਪਰ ਸਾਡੀ ਪੁਲਿਸ ਨੇ ਬਹੁਤ ਭਜ ਦੌੜ ਕੀਤੀ ਪਰ ਉਹ ਇਨਫੋਰਮੇਸ਼ਨ ਬਤਲੇ ਲਈ ਮੇਰੇ ਵੀ ਇੱਥੇ ਜਿਦਾ ਸੱਦਾ ਸੀਗਾ ਵੀ ਤੁਹਾਡੀ ਫੈਂਟਰੀ ਜ਼ਰੂਰ ਹੋਣੀ ਚਾਹੀਦੀ ਫਿਲਮ ਦੇ ਵਿੱਚ ਤੇ ਮੈਂ ਸਾਰੀ ਟੀਮ ਨੂੰ ਭੁਲਾੰਝਾ ਦਿੰਦਾ ਸਾਲ ਦੀ ਇਹ ਸਭ ਤੋਂ ਵਧੀਆ ਫਿਲਮ ਹੋਏਗੀ ਬੱਚੇ ਤਾਂ ਕੀ ਬਾਤ ਜੱਡਾ ਵੱਡਾ ਸਨੇਹ ਹੈ ਫਿਲਮ ਦੇ ਵਿੱਚ ਜਿੱਡੀ ਵੱਡੀ ਫਿਲਮ ਨੂੰ ਜਿਵੇਂ ਗੌਰਵ ਰਾਣਾ ਉਹਨਾਂ ਨੇ ਫਿਲਮ ਨੂੰ ਇਕੱਠਿਆਂ ਕਰਕੇ ਰੱਖਿਆ ਹੈ ਤੇ ਮੈਂ ਮਾਣ ਮਹਿਸੂਸ ਕਰਦਾ ਮੇਰੀ ਛੋਟੀ ਐਂਟਰੀ ਇਸ ਫਿਲਮ ਦੇ ਵਿੱਚ ਵੀ ਮੈਂ ਇਸ ਫਿਲਮ ਦਾ ਹਿੱਸਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਆਪਣੇ ਬੱਚਿਆਂ ਨਾਲ ਇਸ ਫਿਲਮ ਨੂੰ ਜਾ ਕੇ ਜ਼ਰੂਰ ਦੇਖੋ ਕਿਉਂਕਿ ਪੰਜਾਬ ਲਈ ਇਹੋ ਜੀ ਫਿਲਮ ਦਾ ਅੱਜ ਦੇ ਟਾਈਮ 'ਚ ਹੋਣਾ ਬਹੁਤ ਲਾਜ਼ਮੀ ਹੈ ਸਾਰੀ ਟੀਮ ਨੂੰ ਤੁਹਾਨੂੰ ਸਾਰਿਆਂ ਨੂੰ ਥੈਂਕਸ ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਮਿਹਰਬਾਨੀ ਸਸੀਗਾਲ ਦੀ ਸਾਰਿਆਂ ਇਹ ਬਹੁਤ ਕਹਿਣ ਮੂਵੀ ਆ ਆਪਣੇ ਬ੍ਰਦਰ ਧੀਰਜਵੀਰੇ ਵੀ ਤੇ ਭਾਈ ਆਪਣੇ ਏਰੀਆ ਤੋਂ ਇੱਕ ਦੇ ਮਾਝਾ ਦਾ ਆ ਪਰ ਫਿਲਮ ਦਾ ਟਾਈਟਲ ਵੀ ਕਿ ਐ ਨਹੀਂ ਕਿ ਇਹ ਸਮਝਣਾ ਵੀ ਕਿ ਇਹਨਾਂ ਵੀਮ ਦੇ ਉੱਤੇ ਫਿਲਮ ਬਣਾਈ ਆ ਇਹਦੇ ਵਿੱਚ ਮੈਸੇਜ ਬਹੁਤ ਸੋਹਣਾ ਵੀ ਨਾਂ ਇਹਦਾ ਟਾਈਟਲ ਜ਼ਰੂਰ ਰੱਖਿਆ ਵੀਮ ਤੇ ਬੜੇ ਚੰਗੇ ਛੱਡਣ ਦੇ ਲਈ ਪ੍ਰੇਰਣਾ ਦਿੱਤੀ ਆ ਬਹੁਤ ਸੋਹਣੀ ਕਮੇਡੀ ਦੇ ਨਾਲ ਬਈ ਨੇ ਮੈਸੇਜ ਦਿੱਤਾ ਤੇ ਮਾਰਾ ਇੱਕ ਆਪਾਂ ਕਰੇ ਮੂਵੀ ਬਹੁਤ ਵਧੀਆ ਸਾਰਿਆਂ ਨੂੰ ਪਸੰਦ ਆਊਗੀ ਸਾਰੇ ਜ਼ਰੂਰ ਦੇਖਣਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਔਰ ਇਹ ਤੁਸੀਂ ਦੇਖੀ ਹੈ ਜਿੱਦਾਂ ਇਹ ਕੋਈ ਮੇਰੀ ਇਕੱਲੇ ਦੀ ਐਸੇ ਹੀਰੋ ਫਿਲਮ ਨਹੀਂ ਇਹਦੇ ਵਿੱਚ ਸਾਰੇ ਹੀਰੋ ਨੇ ਔਰ ਇੱਕ ਕਿਰਦਾਰਾਂ ਦੀ ਫਿਲਮ ਹੈ ਅਸੀਂ ਪਹਿਲੇ ਦਿਨ ਤੋਂ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਕਿਰਦਾਰਾਂ ਨੂੰ ਪੂਰੀ ਤਵੱਜੋ ਦਿੱਤੀ ਜਾਵੇ ਜਿੱਦਾਂ ਮੇਰਾ ਭਾਵੇਂ ਥੋੜਾ ਰੋਲ ਘੱਟ ਹੋਵੇ ਪਰ ਜਿਹੜੀ ਕਿਰਦਾਰ ਨੇ ਜਿੱਦਾਂ ਆਪਾਂ ਆਪਣੇ ਪਿੰਡਾਂ 'ਚ ਦੇਖਦੇ ਆਂ ਆਪਣੇ ਪੰਜਾਬ 'ਚ ਦੇਖਦੇ ਆਂ ਸ਼ਾਇਦ ਤੁਹਾਨੂੰ ਵੀ ਦੇਖ ਕੇ ਉਹ ਕਾਫੀ ਸਿਮਿਲਰ ਲੱਗੇ ਹੋਣਗੇ ਵੀ ਆਹ ਸਾਡੇ ਪਿੰਡਾਂ ਜਾਂ ਲੱਗਣਗੇ ਜਿਨ੍ਹਾਂ ਲੋਕਾਂ ਨੇ ਫਿਲਮ ਦੇਖਣੀ ਆ ਸੋ ਮੇਰਾ ਇਹੀ ਪੀਲ ਹੈ ਹੱਥ ਜੋੜ ਕੇ ਕਿ ਅਸੀਂ ਬਹੁਤ ਮਿਹਨਤ ਕੀਤੀ ਹੈ ਔਰ ਇੱਕ ਕੋਸ਼ਿਸ਼ ਕੀਤੀ ਹੈ ਇੱਕ ਚੰਗਾ ਸਿਨੇਮਾ ਲਿਆਉਣ ਦੀ ਔਰ ਉਹਦੇ ਨਾਲ ਹੀ ਇੱਕ ਸੁਨੇਹਾ ਦੇਣ ਦੀ ਤੁਸੀਂ ਇਹ ਫਿਲਮ ਜਰੂਰ ਦੇਖ ਕੇ ਆਓ ਆਪਣੇ ਲਗਲੇ ਸਿਨੇਮਾ ਘਰਾਂ ਦੇ ਵਿੱਚ ਤੁਹਾਡੇ ਲੱਗ ਚੁੱਕੀ ਹੈ ਸੋ ਥੈਂਕ ਯੂ ਸੋ ਮੱਚ ਬਹੁਤ ਬਹੁਤ ਧੰਨਵਾਦ ਸਾਰੇ মিডিਆ ਦਾ ਇੱਥੇ ਆਉਣ ਦਾ ਸਾਹਿਬ ਤੇ ਸਾਡੇ ਡਾਇਲੋਗ ਰਾਈਟਰ ਖਰੀਤ ਮਾਲਾ ਭਾਜੀ ਇਹਨਾਂ ਦੇ ਨਾਲ ਵੀ ਤੁਹਾਨੂੰ ਜਿਨ੍ਹਾਂ ਨੇ ਡਾਇਲੋਗ ਲਿਖੇ ਨੇ ਉਹ ਬਹੁਤ ਪਿਆਰੇ ਡਾਇਲੋਗ ਨੇ ਤੁਸੀਂ ਟ੍ਰੇਲਰ ਵੀ ਦੇਖ ਲਿਆ ਫਿਲਮ ਵੀ ਦੇਖਿਆ ਸੋ ਇਹਨਾਂ ਦੁਆਰਾ ਉਹ ਲਿਖੇ ਗਏ Thank oh, you. ਮੈਂ ਸਰਨਪਤ ਦਾ ਧੰਨਵਾਦ ਕਰਨਾ ਥੋੜਾ ਕੌਨਸ਼ੀਅਸ ਆ ਕਿ ਮੈਂ ਪਹਿਲੀ ਵਾਰ ਹੀ ਆਇਆ ਤੇ ਸਾਰੇ ਮੀੜੇ ਤਾਂ ਤਾਂ ਹੀ ਤੇ ਰਚਨਾ ਹੈ ਜਾਂ ਸਾਰੇ ਸਾਰੇ ਟੀਮ ਦੇ ਲੋਕ ਮਿਲ ਕੇ ਆਏ ਜਿਨਾਂ ਨੇ ਇਸ ਤਨ ਪੈਸਟਾ ਕੀਤਾ ਜਾਰੀ ਰਿਹਾ ਤੇ ਸਭ ਨੂੰ ਥੈਂਕ ਯੂਰ ਮੈਂ ਪੂਰੀ ਇੰਡਸਟਰੀ ਦਾ ਵੀ ਬਹੁਤ ਵਾਰੀ ਇਹ ਮਹਿਣਾ ਹੁੰਦਾ ਕਿ ਇੰਡਸਟਰੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੀ ਮੈਂ ਇਹ ਬਿਲਕੁਲ ਗਲਤ ਗੱਲ ਹੈ ਮੈਨੂੰ ਸਾਡੀ ਫਿਲਮ ਨੂੰ ਇੰਡਸਟਰੀ ਨੇ ਬਹੁਤ ਸਪੋਰਟ ਕੀਤਾ ਹੈ ਔਰ ਜਿੰਨੇ ਵੀ ਵੱਡੇ ਛੋਟੇ ਕਲਾਕਾਰ ਨੇ ਉਹਨਾਂ ਸਭ ਨੇ ਸ਼ੇਅਰ ਕੀਤਾ ਸਾਡਾ ਟ੍ਰੇਲਰ ਟੀਜ਼ਰ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਆ ਤੇ ਬਾਕੀ ਬਸ ਇਹ ਨਹੀਂ ਕਹਣਾ ਚਾਹਾਂਗੇ ਵੀ ਤੁਸੀਂ মিডিਆ ਹੋ ਔਰ মিডিਆ ਸਭ ਤੋਂ ਬਿਹਤਰ ਹੁੰਦਾ ਕਿਸੇ ਵੀ ਚੀਜ਼ ਨੂੰ ਜਦੋਂ ਕੋਈ ਬਣਦੀ ਕੋਈ ਵੀ ਪ੍ਰੋਡਕਟ ਬਣਦਾ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਬਸ ਅਸੀਂ ਇਹੀ ਤੁਹਾਡੇ ਗਾਰੀ ਅਪੀਲ ਕਰਾਂਗੇ ਕਿ ਸਾਡਾ ਜਿਹੜਾ ਇਹ ਪ੍ਰੋਡਕਟ ਹੈ ਸਾਡੀ ਜਿਹੜੀ ਇਹ ਫਿਲਮ ਹੈ ਔਰ ਸਾਡੀ ਜਿਹੜੀ ਮਿਹਨਤ ਹੈ ਲੋਕਾਂ ਤੱਕ ਜਰੂਰ ਪਹੁੰਚਾਈ ਜਾਵੇ ਥੈਂਕ ਯੂ ਸੋ ਮਚੀ ਥੈਂਕ ਯੂ ਹਾਂ ਜੀ ਗਾਣਾ ਗਾਣਾ ਰਹੇਗਾ ਭਾਈ ਉਹ ਗਾਣਾ ਫੋਨੇ ਵਿੱਚ ਨਹੀਂ ਜਾਣ ਦੇਣਾ ਬਧਾਰੋ ਬਧਾਰੋ ਮਾਰੇ ਦੇ ਸਰੇ ਨਹੀਂ ਬਧਾਰੇ ਆ ਤੇ ਹੁਣ ਤੁਸੀਂ ਬੰਦੂਕਾਂ ਕੱਢ ਲਿਆ ਆ ਕੈਮਰੇ ਕੱਢ ਲਿਆ ਕੈਮਰੇ ਕੱਢ ਹਾਂ ਬਧਾਰੇ ਤੁਸੀਂ ਕੈਮਰੇ ਕੱਢ ਲਿਆ ਦੇਵਾ ਜੀ ਤੁਹਾਡੇ ਪੁੱਤ ਨੇ ਚੂੜੀਆਂ ਨਹੀਂ ਚੂੜਾ ਪਾਇਆ ਤੇ ਛੇਤੀ ਜੇ ਤੀ ਫਿਲਮ ਵੇਖਣੀ ਹੋਣਾ ਸੋ ਇੱਕ ਹਾਸਰਾਸ ਫਿਲਮ ਦੇ ذریعے ਜਿਹੜਾ ਇੱਕ ਸੋਹਣਾ ਸੁਨੇਹਾ ਗਿਆ ਸਾਰਿਆਂ ਤੱਕ ਮੈਨੂੰ ਇਹ ਕਿ ਇਹ ਮੀਡੀਆ ਤੱਕ ਉਹ ਸਾਰਿਆਂ ਤੱਕ ਪਹੁੰਚੇ ਤੇ ਉਹ ਪਹੁੰਚ ਪਹੁੰਚੇਗਾ ਤਾਂ ਹੀ ਜਿਹੜੇ ਸਾਡੇ ਸਰੋਤੇ ਨੇ ਉਹ ਸਿਰਮੇ ਤੱਕ ਪਹੁੰਚਣਗੇ ਫਿਲਮ ਸੱਚੀ ਬਹੁਤ ਸੋਹਣੀ ਬਣੀ ਹੈ ਜਿਹੜੇ ਤਰੀਕੇ ਨਾਲ ਐਂਟਰਟੇਨਮੈਂਟ ਦੇ ਜ਼ਰੀਏ ਇੱਕ ਜਿਹੜਾ ਸੁਨੇਹਾ ਦਿੱਤਾ ਉਹ ਬਹੁਤ ਵਧੀਆ ਲੱਗਾ ਭਾਈ ਇੱਕ ਵਾਰੀ ਫੇਰ ਤੁਸੀਂ ਮੁਬਾਰਕਾਂ ਦੇ ਪਾਤਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਆ ਸਾਡੇ ਡੀਓਪੀ ਸਾਹਿਬ ਇਹ ਸਾਡੇ ਡੀਓਪੀ ਨੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ ਬਾਬਾ ਸਾਰੀ ਸਾਰੀ ਟੀਮ ਨੇ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਵਿੱਚ ਇਹ ਸਾਰੇ ਲੋਕ ਅਸੀਂ ਬਹੁਤ ਨਵੇਂ ਆਂ ਔਰ ਬਹੁਤ ਸਿੱਖ ਰਹੇ ਹਾਂ ਜੇ ਜੇ ਕਿਤੇ ਕੋਈ ਕਮੀ ਪੇਸ਼ੀ ਵੀ ਲੱਗੀ ਹੋਵੇ ਤੇ ਉਹਦੇ ਲਈ ਵੀ ਅਸੀਂ ਮਾਫੀ ਚਾਹੁੰਦੇ ਆਂ ਔਰ ਬਹੁਤ ਸਾਰੇ ਲੋਕਾਂ ਦੀ ਇਹ ਪਹਿਲੀ ਫਿਲਮ ਸੀਗੀ ਕੁਝ ਟੈਕਨੀਸ਼ੀਅਨਸ ਦੀ ਕੁਝ ਐਕਟਰਸ ਦੀ ਔਰ ਤੁਸੀਂ ਚਾਹੁੰਦੇ ਸੀਗੇ ਕੁਝ ਵੱਡੇ ਐਕਟਰਾਂ ਦੇ ਨਾਲ ਕੁਝ ਨਵੇਂ ਚਿਹਰਿਆਂ ਨੂੰ ਥੀਏਟਰ ਦੇਆਂ ਨੂੰ ਮਿਲਿਆ ਜਾਂਦਾ ਜਾਵੇ ਕਿਉਂਕਿ ਹੌਲੀ ਹੌਲੀ ਇਦਾਂ ਹੀ ਜੇ ਅੱਜ ਸਾਡੇ ਕੋਲ ਮੌਕਾ ਆ ਸੀ ਗਾੜੀ ਕਿਸੇ ਨੂੰ ਲੈ ਕੇ ਆਵਾਂਗੇ ਕਿਸੇ ਸਮੇਂ ਸਾਨੂੰ ਵੀ ਕਿਸੇ ਨੇ ਕੋਈ ਛੋਟਾ ਮोटा ਮੌਕਾ ਦਿੱਤਾ ਸੀ ਸੋ ਮੈਂ ਤੈਨੂੰ ਕਿਰਪਾ ਕਰੇ ਫਿਲਮ ਸਾਡੀ ਜ਼ਰੂਰ ਚੱਲੇ ਤੇ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ ਬਿਲਕੁਲ ਜੀ ਜੀ ਸੀਕਵਲ ਬਣਾਓਗੇ ਜੀ ਸੀਕਵਲ ਜ਼ਰੂਰ ਬਣਾਵਾਂਗੇ ਜੀ ਬਣਾਓ ਹਾਂ ਦੂਜੀ ਵਾਰੀ ਜਦੋਂ ਮੁੱਕੂਗੀ ਫਿਰ ਜ਼ਰੂਰ ਲੈਣ ਜਾਵਾਂਗੇ ਔਰ ਜੇ ਚੰਗੀ ਕਹਾਣੀ ਹੋਊਗੀ ਤੇ ਸੀਕਵਲ ਬਣਾਵਾਂਗੇ ਜਦੋਂ ਤੱਕ ਸਾਡੇ ਕੋਲ ਸਾਨੂੰ ਆਪਸ ਆਪਣੇ ਆਪ ਨੂੰ ਕੌਨਫੀਡੈਂਸ ਨਹੀਂ ਹੁੰਦਾ ਕਿ ਕਹਾਣੀ ਇਸੇ ਪਾਰਟ 2 ਦੀ ਵਧੀਆ ਉਦੋਂ ਤੱਕ ਅਸੀਂ ਨਹੀਂ ਬਣਾਵਾਂਗੇ ਜਦੋਂ ਸਾਨੂੰ ਲੱਗੂਗਾ ਕਿ ਬਹੁਤ ਵਧੀਆ ਕਹਾਣੀ ਸਾਡੇ ਕੋਲ ਆ ਗਈ ਹੈ ਫਿਰ ਡੈਫੀਨੇਟ ਬਣਾਵਾਂਗੇ ਹਰ ਭਾਜੀ ਸਾਡੇ ਇਹਨਾਂ ਨੇ ਗਾਣੇ ਲਿਖੇ ਆ ਫਿਲਮ ਦੇ ਸੋ ਹਰਮਨ ਰਾਣੀ ਤੱਤਾ ਵਾਲੇ ਬਾਈ ਉਹਨਾਂ ਨੇ ਬਹੁਤ ਸੋਹਣਾ ਗਾਣਾ ਲਿਖਿਆ ਤੁਸੀਂ ਸੁਣਿਆ ਮਿੱਟੀ ਮਿੱਟੀ ਬਾਕੀ ਵੀਰੇ ਨੇ ਗਾਣਾ ਲਿਖਿਆ ਡੱਬੀ ਖਾਲੀ ਸੋ ਹਰਜੀ ਕਰੋ ਅੱਜ ਅੱਜ ਡੱਬੀ ਖਾਲੀ ਗਾਣਾ ਸੁਣਾ ਰਹੇ ਹਾਂ ਅੱਛਾ ਡੱਬੀ ਖਾਲੀ ਸਾਰਿਆਂ ਨੂੰ ਸਾਸੀ ਗਾਲ ਜੀ ਪਹਿਲਾਂ ਤੇ ਅਸਲ 'ਚ ਸਾਡੀ ਇਹ ਸਾਰੀ ਟੀਮ ਆ ਹਨਾ ਕਿ ਮੈਂ ਐਸ ਲੇਰੇ ਸਿਸਟਮ ਨਹੀਂ ਆਇਆ ਅਸੀਂ ਸ਼ੁਰੂ ਤੋਂ ਵੀਰਾ ਮਿਲ ਲੱਗਦਾ ਕਿ ਸਿਕਸਥ ਕਲਾਸ 'ਚ ਸੀ ਤੇ ਮੈਂ 3rd ਕਲਾਸ 'ਚ ਉਦੋਂ ਤੋਂ ਅਸੀਂ ਯੂਨੀਵਰਸਿਟੀ ਤੋਂ ਇਕੱਠੇ ਆ ਸਮੂਹ ਤੋਂ ਇਕੱਠੇ ਆ ਹਨਾ ਤੇ ਬਹੁਤ ਸੋਹਣੀ ਫਿਲਮ ਬਣੀ ਆ ਜੀ ਸਾਡੀ ਗਾਣਾ ਗਾਣਾ ਅੱਛਾ ਗਾਣਾ ਗਾਣਾ ਸੁਣ। ਕਿਹੜਾ ਡੱਬੀ ਖਾਲੀ? ਡੱਬੀ ਖਾਲੀ, ਡੱਬੀ ਖਾਲੀ। ਡੱਬੀ ਖਾਲੀ ਰਵੇ ਤੇ ਵਧੀਆ ਗੱਲ ਐ। ਹੁਣ ਮਿੱਤਰ ਉਹ ਡੱਬੀ ਹੋਗੀ ਖਾਲੀ। ਸਾਡੀ ਉਹ ਡਿਗੀ ਚਿਹਰੇ ਤੋਂ ਲਾਲੀ। ਉਹ ਸਾਨੂੰ ਪਾਰ ਲਗਾ ਦੇ ਓਏ। ਸਾਡੀ ਜਾਨ ਮੁਕਣ ਤੇ ਆਈ ਮਾਸਾ ਵੀ ਮਖਵਾ ਦੇ ਓਏ। ਸਾਡੀ ਜਾਨ ਮੁਕਣ ਤੇ ਆਈ ਮਾਸਾ ਵੀ ਮਖਵਾ ਦੇ ਓਏ। ਉਮਰੇ ਚੋਂ ਡੱਬੀ ਹੋ ਗਈ ਖਾਲੀ ਓਏ ਵੈਸੇ ਚੰਗਾ ਸੁਨੇਹਾ ਇਹ ਖਾਲੀ ਰਵੇ ਤਾਂ ਠੀਕ ਹੈ ਭਰੀ ਚ ਕੁਝ ਨਹੀਂ ਰੱਖੇ ਇਹ ਬਚਣ ਡਿਆ ਹਣੀ ਬਾਰ ਬਾਰ ਇਹੋ ਗੱਲ ਕਹਿੰਦੇ ਆਂ ਕਿ ਖਾਲੀ ਰਵੇ ਬਚਣ ਡਿਆ ਉਹ ਵੀ ਨਹੀਂ ਬਚਣਾ ਭਾਈ ਇੱਕ ਚੰਗਾ ਸੁਨੇਹਾ ਦਿੱਤਾ ਇਧਰੋਂ ਐ ਕਰੀ ਜਾਂਦਾ ਸੋ ਚੰਗਾ ਸੁਨੇਹਾ ਉਹ ਆਪਣੇ ਆਪ ਹੀ ਜਦੋਂ ਫਿਲਮ ਲੋਕ ਲੈਣਗੇ ਮੈਨੂੰ ਪਹੁੰਚ ਜਾਊਗਾ ਤੇ ਥੈਂਕ ਯੂ ਸੋ ਮੱਚ ਬਾਕੀ ਕੋਈ ਸਵਾਲ ਹੋਵੇ ਕਿਸੇ ਦਾ ਤੇ ਆਪਾਂ ਜਰੂਰ ਜਵਾਬ ਦੇਵਾਂਗੇ ਆਹ ਜਦਾਰ ਜੀ ਨੂੰ ਕੋਈ ਗੱਲ ਆ ਰਹੀ ਆ ਆ ਜਦਾਰ ਜੀ ਹਾਂਜੀ ਦੱਬੀ ਖਾਲੀ ਦੀ ਆਪਾਂ ਗੱਲ बार-बार ਨਾ ਕਰੀਏ ਤੇ ਇਹ ਖਾਲੀ ਚਲੋ 10 ਦੱਸ ਦਿੱਤਾ ਖਾਲੀ ਦੀ ਆਪਾਂ ਖਾਲੀ ਰਹੰਦੀਏ ਤੇ ਸੁਨਿਆ ਚੱਕਰੇ ਸੀਗਾ ਵੀ ਅਸੀਂ ਤੇ ਇਹਦੀ ਮਿਹਨਤ ਕੀਤੀ ਮੰਨ ਲਓ ਸਾਨੂੰ ਕੌਨਫੀਡੈਂਸ ਸੀਗਾ ਕਿ ਸਾਡੀ ਫਿਲਮ ਸੋਹਣੀ ਆ ਤੇ ਜਿਹੜਾ ਕੋਈ ਰਿਸਪੌਂਸ ਦਿੱਤਾ ਉਹਨਾਂ ਅੰਦਰ ਉਨੇ ਸਾਡੇ ਦਿਲ ਨੂੰ ਠੰਡਕ ਪਹਚਾਈ ਆ ਸਾਡੀ ਰੂਹ ਨੂੰ ਜਿਹੜੀ ਆ ਸ਼ਾਂਤੀ ਬਹੁ ਮਿਲੀ ਆ ਵੀ ਇੰਨਾ ਜਿਆਦਾ ਤੁਹਾਨੂੰ ਕੰਟੈਂਟ ਪਸੰਦ ਆ 100 ਤੋਂ 200 ਕਰਤਾ ਸਾਂ ਵਧੀਆ ਲੱਗੀ ਆ ਫਿਲਮ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਜਿਆਦਾ ਲਵ ਯੂ ਥੈਂਕ ਯੂ ਥੈਂਕ ਯੂ ਸਾਰਿਆਂ ਦਾ ਥੈਂਕ ਯੂ ਤੇ ਤੁਹਾਡਾ ਪਿਆਰ ਹੈ ਜਿੰਨੇ ਸਾਨੂੰ 100 ਤੋਂ 200 ਕੀਤਾ ਥੈਂਕ ਯੂ ਸੋ ਮਚ ਥੈਂਕ ਯੂ ਜੀ